ਰਹੀ ਹੈ ਜੀ, ਕੋਈ ਬੰਦਾ ਮੋਟਰਸਾਈਕਲ ਨਾਲ ਨਸ਼ੇੜੀ ਆ ਕੇ ਉਹਨੇ ਆਪਣੀ ਸਾਈਡ ਲਿਆ ਕੇ ਤੇਜ਼ ਵਿੱਚ ਮਾਰਿਆ ਜੀ।
ਠੀਕ ਹੈ।
ਤੇ ਉਹ ਮੌਕੇ ਤੇ ਡਿੱਗਿਆ, ਉਹਦੇ ਸੱਟਾਂ ਲੱਗੀਆਂ ਨੇ। ਉਹਨੂੰ ਆਪਾਂ ਸੁਨਾਮ ਲੈ ਕੇ ਜਾ ਰਹੇ ਹਾਂ ਜੀ ਸਰਕਾਰੀ ਹਸਪੀਟਲ 'ਚ ਜੀ।
ਠੀਕ ਹੈ।
ਤੇ ਉਹਨਾਂ ਦੇ ਜੇਬ ਦੇ ਵਿੱਚ ਵੀ ਕੋਈ ਨਸ਼ੇ ਵਸ਼ੇ ਦੇ ਸਮਾਨ ਹੈਗੇ ਨੇ ਜੀ, ਤੇ ਮੌਕੇ ਤੇ ਵੀ ਉਹਨਾਂ ਦਾ ਟੀਕਾ ਵੀਕਾ ਉਰੇ ਡਿੱਗਿਆ ਪਿਆ ਜੀ ਨਸ਼ੇ ਦਾ, ਬਾਂਹ ਵਿੱਚ ਲੱਗਿਆ ਹੋਇਆ ਸੀ। ਤੇ ਉਹਨਾਂ ਦੇ ਮੌਕੇ ਤੇ ਹੁਣ ਜੇਬ ਵਿੱਚ ਵੀ ਸਮਾਨ ਹੈਗਾ ਜੀ ਉੱਥੇ। ਆਪਾਂ ਮੌਕੇ ਤੇ ਜੀ ਪੁਲਿਸ ਨੂੰ ਵੀ ਫੋਨ ਕਰਤਾ ਹੈ ਜੀ, ਤੇ ਬੰਦੇ ਨੂੰ ਆਪਾਂ ਸਰਕਾਰੀ ਹਸਪੀਟਲ 'ਚ ਭੇਜਤਾ ਜੀ। ਜਿਹੜੇ ਮੁੰਡੇ ਨੂੰ ਅਸੀਂ ਹੁਣ ਲਿਜਾ ਰਹੇ ਹਾਂ ਜੀ ਹਸਪੀਟਲ ਦੇ ਵਿੱਚ।
ਨਹੀਂ ਵੀਰ ਜੀ, ਪਹਿਲਾਂ ਮੈਨੂੰ ਪੂਰੀ ਘਟਨਾ ਦੱਸੋ ਵੀ ਹੋਈ ਕਿਵੇਂ ਹੈਗੀ। ਗੱਡੀ ਤੁਹਾਡੀ ਹੈ?
ਗੱਡੀ ਸਾਡੀ ਹੈ ਜੀ।
ਹਾਂਜੀ।
ਆਪਣਾ ਮੁਲਾਜ਼ਮ ਚਲਾ ਰਿਹਾ ਸੀਗਾ ਜੀ, ਤੇ ਮਾਤਾ ਨੂੰ ਦਵਾਈ ਲੈ ਕੇ ਆਪਾਂ ਹੁਣੀ ਆਏ ਆ ਜੋਨੀ ਡਾਕਟਰ ਸੁਨਾਮ ਤੋਂ ਜੀ।
ਠੀਕ ਹੈ ਜੀ।
ਗੱਡੀ ਆਪਣੀ ਸਾਈਡ ਜਾ ਰਹੀ ਹੈ ਜੀ, ਕੋਈ ਬੰਦਾ ਮੋਟਰਸਾਈਕਲ ਨਾਲ ਨਸ਼ੇੜੀ ਆ ਕੇ ਉਹਨੇ ਆਪਣੀ ਸਾਈਡ ਲਿਆ ਕੇ ਤੇਜ਼ ਵਿੱਚ ਮਾਰਿਆ ਜੀ।
ਠੀਕ ਹੈ।
ਤੇ ਉਹ ਮੌਕੇ ਤੇ ਡਿੱਗਿਆ, ਉਹਦੇ ਸੱਟਾਂ ਲੱਗੀਆਂ ਨੇ। ਉਹਨੂੰ ਆਪਾਂ ਸੁਨਾਮ ਲੈ ਕੇ ਜਾ ਰਹੇ ਹਾਂ ਜੀ ਸਰਕਾਰੀ ਹਸਪੀਟਲ 'ਚ ਜੀ।
ਠੀਕ ਹੈ।
ਤੇ ਉਹਨਾਂ ਦੇ ਜੇਬ ਦੇ ਵਿੱਚ ਵੀ ਕੋਈ ਨਸ਼ੇ ਵਸ਼ੇ ਦੇ ਸਮਾਨ ਹੈਗੇ ਨੇ ਜੀ, ਤੇ ਮੌਕੇ ਤੇ ਵੀ ਉਹਨਾਂ ਦਾ ਟੀਕਾ ਵੀਕਾ ਉਰੇ ਡਿੱਗਿਆ ਪਿਆ ਜੀ ਨਸ਼ੇ ਦਾ, ਬਾਂਹ ਵਿੱਚ ਲੱਗਿਆ ਹੋਇਆ ਸੀ। ਤੇ ਉਹਨਾਂ ਦੇ ਮੌਕੇ ਤੇ ਹੁਣ ਜੇਬ ਵਿੱਚ ਵੀ ਸਮਾਨ ਹੈਗਾ ਜੀ ਉੱਥੇ।
ਠੀਕ ਹੈ।
ਆਪਾਂ ਮੌਕੇ ਤੇ ਜੀ ਪੁਲਿਸ ਨੂੰ ਵੀ ਫੋਨ ਕਰਤਾ ਹੈ ਜੀ, ਤੇ ਬੰਦੇ ਨੂੰ ਆਪਾਂ ਸਰਕਾਰੀ ਹਸਪੀਟਲ 'ਚ ਭੇਜਤਾ ਜੀ ਆਪਣੇ ਵੱਲੋਂ।
ਜਿਹੜਾ ਜਿਹਦੇ ਸੱਟਾਂ ਵੱਜੀਆਂ ਨੇ, ਉਹ ਕਿਸ ਤਰ੍ਹਾਂ ਦਾ ਮਤਲਬ?
ਉਹ ਸਾਨੂੰ ਉਹਦੀ ਗੰਭੀਰ ਹਾਲਤ ਲੱਗ ਰਹੀ ਹੈ ਜੀ ਕਾਫੀ, ਉਹਦੇ ਸਿਰ ਸੁਰ 'ਚ ਸੱਟਾਂ ਨੇ ਜੀ। ਆਪਾਂ ਉਹਨੂੰ ਸਰਕਾਰੀ ਹਸਪੀਟਲ 'ਚ ਭੇਜਤਾ ਜੀ ਸੁਨਾਮ।
ਬਾਈਕ ਤੇ ਇੱਕ ਬੰਦਾ ਸੀਗਾ?
ਬਾਈਕ ਤੇ ਜੀ, ਮੌਕੇ ਤੇ ਇਕੱਲਾ ਬੰਦਾ ਸੀਗਾ ਜੀ ਬਾਈਕ ਤੇ।
ਲਿਆ ਕੇ ਤੁਹਾਡੀ ਗੱਡੀ ਦੇ ਵਿੱਚ ਮਾਰਿਆ?
ਵਿੱਚ ਮਾਰਿਆ ਜੀ। ਆਹ ਗੱਡੀ ਆਪਣੀ ਆਪਣੀ ਸਾਈਡ ਖੜੀ ਹੈ ਜੀ, ਉਹ ਮੋਟਰਸਾਈਕਲ ਉਹਦਾ ਦਿਸਦਾ ਜੀ ਉੱਥੇ ਖੜਿਆ ਹੋਇਆ ਵੀ ਵਿੱਚ ਆਪਣੀ ਸਾਈਡ ਲਿਆ ਕੇ ਉਹਨੇ ਮਾਰਿਆ ਜੀ।
ਠੀਕ ਹੈ, ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ?
ਨੁਕਸਾਨ ਜੀ ਹੁਣ ਗੱਡੀ ਤਾਂ ਸਾਡੀ ਸਾਰੀ ਟੁੱਟ ਗਈ ਜੀ, ਨਵੀਂ ਗੱਡੀ ਹੈ ਜੀ, 2 ਮਹੀਨੇ ਪਹਿਲਾਂ ਆਪਾਂ ਨਵੀਂ ਲਿੱਤੀ ਹੋਈ ਹੈ ਗੱਡੀ ਜੀ। ਐ ਵੀ ਚਲੋ ਆਪਾਂ ਗੱਡੀਆਂ ਗੁੱਡੀਆਂ ਨੂੰ ਕੋਈ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੋਵੇ ਜੀ, ਪਰ ਐ ਵੀ ਜਿਹੜਾ ਬੰਦਾ ਹੈਗਾ ਉਹ ਨਸ਼ੇੜੀ ਹੈ ਜੀ, ਉਹਦੇ ਮੌਕੇ ਤੇ ਵੀ ਉਹਦੇ ਸਬੂਤ ਮਿਲੇ ਨੇਗੇ ਨਸ਼ੇ ਕੀਤੇ ਹੋਏ ਦੇ, ਤੇ ਉਹਨਾਂ ਦੇ ਜੇਬ ਦੇ ਵਿੱਚ ਹੁਣ ਇਸ ਟਾਈਮ ਵੀ ਸਮਾਨ ਹੈਗਾ ਵੀ ਉੱਥੇ ਵੀ ਆਪਣਾ ਤੁਸੀਂ ਤਸੱਲੀ ਕਰਾ ਸਕਦੇ ਹੋ, ਕੱਲ ਨੂੰ ਵੀ ਕੋਈ ਐਕਸ਼ਨ ਸਾਡੇ ਤੇ ਗਲਤ ਨਾ ਹੋਵੇ।
ਮੌਕੇ ਤੇ ਗਵਾਹ ਹੈਗੇ ਨੇ?
ਮੌਕੇ ਤੇ ਗਵਾਹ ਹੈਗੇ ਨੇ ਜੀ।
ਮੌਕੇ ਤੇ ਉਹ ਕੌਣ ਸੀ?
ਮੌਕੇ ਤੇ ਬਾਈ ਹੋਰੀ ਸਾਰੇ ਗਵਾਹ ਹੈਗੇ।
ਤੁਸੀਂ ਮੌਕੇ ਤੇ ਸੀ?
ਮੈਂ ਨਾ ਗੋਬਿੰਦਗੜ੍ਹ ਜੇਜੋਂ ਤੋਂ ਮੌਜੂਦਾ ਪੰਚਾਇਤ ਮੈਂਬਰ ਗੁਰਪ੍ਰੀਤ ਬਾਂਸਲ ਜੀ। ਮੈਨੂੰ ਨਾ ਫੋਨ ਆਇਆ ਵੀ ਐਂ ਕਰਕੇ ਐਕਸੀਡੈਂਟ ਹੋ ਗਿਆ। ਜਦੋਂ ਮੈਂ ਆ ਕੇ ਦੇਖਿਆ ਜੀ, ਉਹ ਮੁੰਡੇ ਨੂੰ ਮੈਂ ਚੱਕਿਆ ਜੀ, ਤਾਂ ਉਹਦੀ ਮੌਕੇ ਤੇ ਜੇਬ ਦੇ ਵਿੱਚ ਟੀਕਾ ਨਿਕਲਿਆ ਜੀ ਇੱਕ, ਤੇ ਲੈਟਰ ਉਹਦੀ ਜੇਬ ਦੇ ਵਿੱਚ ਨੇ ਜੀ। ਉਹਨਾਂ ਨੂੰ ਫਿਰ ਅਸੀਂ ਉਰੋਂ ਲੋਕਲ ਟੈਂਪੂ ਦੇ ਵਿੱਚ ਪਾ ਕੇ ਮੁੰਡੇ ਗੱਡੀ ਵਾਲੇ ਨਾਲ ਜਾ ਕੇ ਜਿਹਦੀ ਹੈਲਪ ਕਰਨ ਵਾਸਤੇ।
ਕੋਈ ਨਸ਼ੀਲਾ ਪਦਾਰਥ ਦੇਖਿਆ ਤੁਸੀਂ ਉਹਦੀ ਜੇਬ ਵਿੱਚ?
ਉਹਦੇ ਵਿੱਚ ਜੇਬ 'ਚ ਦੇਖਦਾ ਜੀ, ਪੂੜੇ ਪਾੜੇ ਹੁੰਦੇ ਸੀ, ਕੱਢ ਕੇ ਵੀ ਡਿੱਗੇ ਨਹੀਂ ਜੀ। ਉਹਦੀ ਜੇਬ ਦੇ ਵਿੱਚ ਮੌਕੇ ਤੇ ਇੱਕ ਲੈਟਰ ਸੀਗਾ ਜੀ, ਇੱਕ ਆਹ ਟੀਕਾ ਕੱਢਿਆ ਜੀ ਮੈਂ ਮੌਕੇ ਦੇ ਵਿੱਚ ਜੇਬ ਦੇ ਵਿੱਚੋਂ ਜੀ। ਹਾਂਜੀ, ਬਾਕੀ ਉਹਦੇ ਬੈਕ ਸਾਈਡ ਤੇ ਕੋਈ ਪ੍ਰੂਫ ਨਹੀਂ।
ਸੀ ਉਹ ਹੈ ਕਿੱਥੇ ਦਾ ਸੀ, ਪਤਾ ਕੁਛ?
ਉਹਦਾ ਕੁਝ ਨਹੀਂ ਪਤਾ ਲੱਗਿਆ ਕਿੱਥੋਂ ਦਾ ਜੀ, ਇਹਦਾ ਮੋਟਰਸਾਈਕਲ ਦਾ ਕੋਈ ਪ੍ਰੂਫ ਨਹੀਂ ਮਿਲਿਆ ਜੀ।
ਅਸੀਂ ਮੌਕੇ ਤੇ ਅਸੀਂ ਲਹਿਰੇ ਗਾਗੇ ਦੇ ਆ ਬਾਊ ਜੀ।
ਨਾ ਜੀ।
ਅੱਛਾ, ਉਹਦੇ ਨੰਬਰ ਕੋਈ, ਕਿਹੜੀ ਜਗ੍ਹਾ ਤੁਸੀਂ?
ਅਸੀਂ ਲਹਿਰੇ ਗਾਗੇ ਤੋਂ ਆ ਜੀ। ਅਸੀਂ ਸੁਨਾਮ ਜੋਨੀ ਡਾਕਟਰ ਤੋਂ ਮੇਰੀ ਮਾਤਾ ਨੂੰ ਦਵਾਈ ਦਵਾ ਕੇ ਲਿਆਏ ਆ ਜੀ।
ਦਵਾਈ ਦਵਾ ਕੇ ਲਿਆਏ।
ਹਾਂਜੀ।
ਜਿਹੜਾ ਬੰਦਾ ਤੁਹਾਡੇ ਵਿੱਚ ਵੱਜਿਆ, ਕੋਈ ਜਾਣਦਾ ਨੂੰ ਇੱਥੇ ਆ ਕੋਈ ਮਤਲਬ?
ਨਾ ਜੀ, ਅਸੀਂ ਬਾਊ ਜੀ ਉਹਨੂੰ ਜਮਾ ਨਹੀਂ ਜਾਣਦੇ, ਤੇ ਉਹ ਜਿਹੜਾ ਸਾਡੇ ਵਿੱਚ ਵੱਜਿਆ ਜੀ, ਉਹਨੂੰ ਹੁਣ ਅਸੀਂ ਦਵਾਈ ਦਵਾਉਣ ਵਾਸਤੇ ਸਰਕਾਰੀ ਹਸਪੀਟਲ 'ਚ ਭੇਜਿਆ ਹੈ, ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਵੀ ਕੋਈ ਤਸੱਲੀ ਕਰਾ ਲੇ ਉਹਦੀ, ਮੌਕੇ ਤੇ ਵੀ ਉਹਦੀ ਜੇਬ 'ਚ ਹੁਣ ਵੀ ਨਸ਼ਾ ਹੈਗਾ।
ਠੀਕ ਹੈ।
ਹਾਂਜੀ, ਡਾਕਟਰੀ ਮੁਆਇਨਾ ਜ਼ਰੂਰ ਕਰਾਇਆ ਜਾਵੇ ਜੀ।
ਠੀਕ ਹੈ ਜੀ, ਆ ਜਾਓ ਮਾੜਾ ਜਿਹਾ ਗੱਡੀ ਦਿਖਾ ਦਿਓ।
ਹਾਂਜੀ ਸਰ।
ਜਿਹੜਾ ਟੀਕਾ ਸੀਗਾ, ਤੁਸੀਂ ਕਿ ਦੱਸਿਆ ਵੀ ਲਾਇਆ, ਉਹਦੇ ਲੱਗਿਆ ਹੋਇਆ ਸੀ ਜਾਂ ਕਿਸ ਤਰ੍ਹਾਂ, ਕੀ ਜੇਬ ਚੋਂ ਕੱਢਿਆ ਸੀਗਾ?
ਮੈਂ ਟੀਕਾ ਨਾ ਉਹਦੇ ਜਦੋਂ ਮੌਕੇ ਤੇ ਉਹ ਡਿੱਗਿਆ ਪਿਆ ਸੀ, ਆ ਕੇ ਚੈੱਕ ਕਰਿਆ ਜੀ, ਉਹਦੇ ਪ੍ਰੂਫ ਵਗੈਰਾ ਦੇਖ ਰਹੇ ਸੀ ਜੀ ਕੋਈ, ਤਾਂ ਉਹਦੇ ਮੌਕੇ ਤੇ ਮੈਂ ਟੀਕਾ ਉਹਦੀ ਜੇਬ ਚੋਂ ਕੱਢਿਆ ਜੀ, ਸਰੰਜ।
ਟੀਕਾ?
ਤੇ ਇੱਕ ਲੈਟਰ ਵੀ ਉਹਦੀ ਜੇਬ 'ਚ ਸੀਗਾ, ਕੁਝ ਪੂੜੀਆਂ ਦੀ ਜੀ, ਉਹ ਅਸੀਂ ਨਾਲ ਲੈ ਕੇ ਲੰਘ ਗਏ ਜੀ ਉਹਨੂੰ।
ਇਸ ਤਰ੍ਹਾਂ ਕੀ ਲੱਗਦਾ ਵੀ ਇਹਦੇ ਵਿੱਚ ਕੀ ਸੀਗਾ, ਨਸ਼ਾ ਸੀ ਜਿਹੜਾ ਕੋਈ?
ਟੀਕਾ ਤਾਂ ਅੱਜ ਕੱਲ੍ਹ ਮੁੰਡੇ ਦਾ ਜੀ ਨਸ਼ੇ ਵਾਸਤੇ ਵਰਤਦੇ ਨੇ, ਜਿਹੜਾ ਚਿੱਟਾ ਚੁੱਟਾ ਪੀਂਦੇ ਨੇ ਜੀ, ਸਰੰਜਾ ਸਰੰਜਾ ਲਾਉਂਦੇ ਨੇ ਆਪਦੇ, ਉਹ ਤਾਂ ਇਹੀ ਕੰਮਾਂ ਵਾਸਤੇ ਵਰਤਦੇ ਨੇ। ਬਾਕੀ ਜੇ ਕੋਈ ਉਹ ਆਪਦਾ ਕੋਈ ਲੈ ਕੇ ਆਇਆ, ਉਹ ਗੱਲਬਾਤ ਤਾਂ ਕਹਿ ਨਹੀਂ ਸਕਦੇ ਆਪਾਂ ਕੁਝ ਜੀ।
ਠੀਕ ਹੈ।
ਵੈਸੇ ਸਾਨੂੰ ਤਾਂ ਨਸ਼ੇੜੀ ਲੱਗਿਆ ਜਿਹੜਾ ਇੰਨਾ ਤੇਜ਼ ਆ ਰਿਹਾ ਸੀਗਾ ਜੀ।
ਅੱਛਾ, ਰੋਂਗ ਸਾਈਡ ਤੋਂ ਲਿਆ ਕੇ ਗੱਡੀ ਦੇ ਵਿੱਚ ਸਿੱਧਾ ਮਾਰਿਆ?
ਹਾਂਜੀ ਹਾਂ।
ਠੀਕ ਹੈ ਜੀ। ਹਾਂਜੀ ਸਰ, ਕੀ ਕਹੋਗੇ ਜਿਹੜਾ ਰੋਡ ਦੇ ਉੱਪਰ ਐਕਸੀਡੈਂਟ ਹੋਇਆ ਜੀ ਇੱਕ?
ਇਹ ਤਾਂ ਆ ਕੇ ਪਹੁੰਚਿਆ ਜੀ, ਕੁਝ ਨਹੀਂ ਕਹਿ ਸਕਦੇ ਆ। ਗੱਡੀ ਤੇ ਮੋਟਰਸਾਈਕਲ ਐਕਸੀਡੈਂਟ ਹੋਇਆ ਹੈ, ਨਾ ਹਜੇ ਕੋਈ ਡਾਕਟਰੀ ਇਤਲਾਹ ਜਾਂ ਰੁਕਾ ਆਇਆ।
ਸਰ, ਸੁਣਨ ਮੁਤਾਬਕ ਇਹ ਵੀ ਦੱਸ ਰਿਹਾ ਕਿ ਜਿਹਨਾਂ ਦੀ ਗੱਡੀ ਹੈ, ਉਹ ਦੱਸ ਰਹੇ ਨੇ, ਕਹਿੰਦੇ ਵੀ ਨਸ਼ਾ ਕੀਤਾ ਹੋਇਆ ਸੀਗਾ, ਸਿੱਧਾ ਰੋਂਗ ਸਾਈਡ ਤੋਂ ਲਿਆ ਕੇ ਵਿੱਚ ਮਾਰਿਆ।
ਉਹ ਤਾਂ ਫਿਰ ਮੈਡੀਕਲ ਰਿਪੋਰਟ ਤੇ ਆ ਜਾਊਗਾ ਜੀ, ਹੁਣ ਆਪਾਂ ਅੱਖੀਂ ਦੇਖਿਆ ਨਹੀਂ, ਕੁਝ ਕਹਿ ਨਹੀਂ ਸਕਦੇ। ਜੇ ਕੋਈ ਗੱਲ ਹੋਈ ਤਾਂ ਉਹ ਮੈਡੀਕਲ ਚ ਆ ਜਾਊਗਾ।
ਠੀਕ ਹੈ।
ਹਾਂਜੀ।
ਬਾਊ ਜੀ, ਬਹੁਤ ਤੇਜ਼ ਸੀ ਤੇ ਇੰਨਾ ਉਹਨੇ ਆਪਣੀ ਇੱਧਰ ਆ ਰੋਂਗ ਵੇ, ਆ ਆਪਣੀ ਸਾਈਡ ਆ ਰਹੀ ਹੈ ਜੀ, ਲੈਫਟ ਵੇ, ਆ ਰੋਂਗ ਵੇ ਆਉਣ ਲੱਗ ਰਹੀ ਹੈ ਜੀ।
ਆਇਆ ਕਿਹੜੇ ਪਾਸੋਂ ਸੀ ਇਹ?
ਆ ਰੋਂਗ ਵੇ ਵੱਜਿਆ ਹੋਇਆ ਬਾਊ ਜੀ, ਇੰਨੀ ਸਪੀਡ ਨਾਲ ਉਹਨੇ ਲਿਆ ਕੇ ਮਾਰਿਆ ਕਿ ਡਰਾਈਵਰ ਨੂੰ ਰੋਕਣ ਦੀ ਵੀ ਵੱਲ ਨਹੀਂ ਮਿਲੀ ਹੈਗੀ।
ਤੁਸੀਂ ਕਿਸ ਸਾਈਡ ਤੋਂ ਆਏ ਸੀਗੇ?
ਅਸੀਂ ਸੁਨਾਮ ਤੋਂ ਆ ਰਹੇ ਹਾਂ ਜੀ, ਦਵਾਈ ਦਵਾ ਕੇ ਜੋਨੀ ਡਾਕਟਰ ਤੋਂ ਜੀ।
ਠੀਕ ਹੈ ਜੀ।
ਹਾਂਜੀ, ਉਹ ਲਹਿਰਾ ਸਾਈਡ ਤੋਂ ਆ ਰਿਹਾ ਸੀਗਾ ਜੀ। ਆ ਆਪਣੀ ਸਾਈਡ ਬਣਦੀ ਹੈ ਜੀ। ਆ ਆਪਣੀ ਗੱਡੀ ਮੌਕੇ ਤੇ ਹੀ ਆਪਾਂ ਖੜਾਈ ਹੋਈ ਹੈ, ਪੂਰਾ ਜਿੰਨਾ ਜ਼ੋਰ ਲੱਗ ਸਕਦਾ ਸੀ ਲੱਗਿਆ ਜੀ। ਸਾਡੇ ਤੋਂ ਗੱਡੀ ਮੌਕੇ ਤੇ ਰੁਕੀ ਨਹੀਂ। ਗੱਡੀ ਦੀ ਸਪੀਡ ਵੀ 60, 70, 80 ਹੈਗੀ ਸੀ। ਮੋਟਰਸਾਈਕਲ ਬਹੁਤ ਨਜਾਇਜ਼ ਤੇਜ਼ ਲਿਆ ਕੇ ਉਹਨੇ ਰੋਂਗ ਵਿੱਚ ਮਾਰਿਆ ਵੀ ਪਤਾ ਵੀ ਨਹੀਂ ਲੱਗਿਆ ਮੋਟਰਸਾਈਕਲ ਵਿੱਚ ਮਾਰੂਗਾ ਇਹ।
ਠੀਕ ਹੈ।
ਹਾਂਜੀ, ਤੇ ਸਾਡੀ ਮਾਤਾ ਦੇ ਸੱਟ ਵੱਜੀਆਂ ਜੀ, ਅਸੀਂ ਉਹਨਾਂ ਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ, ਦੇਖਦੇ ਹਾਂ ਅੱਗੇ ਕੀ ਕਾਰਵਾਈ ਹੈ।
ਠੀਕ ਹੈ।
ਮੋਟਰਸਾਈਕਲ ਬਾਊ ਜੀ ਬਹੁਤ ਤੇਜ਼ ਸੀ ਤੇ ਇੰਨਾ ਉਹਨੇ ਆਪਣੀ ਇੱਧਰ ਆ ਰੋਂਗ ਵੇ, ਆ ਆਪਣੀ ਸਾਈਡ ਆ ਰਹੀ ਹੈ ਜੀ, ਲੈਫਟ ਵੇ, ਆ ਰੋਂਗ ਵੇ ਆਉਣ ਲੱਗ ਰਹੀ ਹੈ ਜੀ।
ਆਇਆ ਕਿਹੜੇ ਪਾਸੋਂ ਸੀ ਇਹ?
ਆ ਰੋਂਗ ਵੇ ਵੱਜਿਆ ਹੋਇਆ ਬਾਊ ਜੀ, ਇੰਨੀ ਸਪੀਡ ਨਾਲ ਉਹਨੇ ਲਿਆ ਕੇ ਮਾਰਿਆ ਕਿ ਡਰਾਈਵਰ ਨੂੰ ਰੋਕਣ ਦੀ ਵੀ ਵੱਲ ਨਹੀਂ ਮਿਲੀ ਹੈਗੀ।
ਤੁਸੀਂ ਕਿਸ ਸਾਈਡ ਤੋਂ ਆਏ ਸੀਗੇ?
ਅਸੀਂ ਸੁਨਾਮ ਤੋਂ ਆ ਰਹੇ ਹਾਂ ਜੀ, ਦਵਾਈ ਦਵਾ ਕੇ ਜੋਨੀ ਡਾਕਟਰ ਤੋਂ ਜੀ।
ਠੀਕ ਹੈ ਜੀ।
ਹਾਂਜੀ, ਉਹ ਲਹਿਰਾ ਸਾਈਡ ਤੋਂ ਆ ਰਿਹਾ ਸੀਗਾ ਜੀ। ਆ ਆਪਣੀ ਸਾਈਡ ਬਣਦੀ ਹੈ ਜੀ। ਆ ਆਪਣੀ ਗੱਡੀ ਮੌਕੇ ਤੇ ਹੀ ਆਪਾਂ ਖੜਾਈ ਹੋਈ ਹੈ, ਪੂਰਾ ਜਿੰਨਾ ਜ਼ੋਰ ਲੱਗ ਸਕਦਾ ਸੀ ਲੱਗਿਆ ਜੀ। ਸਾਡੇ ਤੋਂ ਗੱਡੀ ਮੌਕੇ ਤੇ ਰੁਕੀ ਨਹੀਂ। ਗੱਡੀ ਦੀ ਸਪੀਡ ਵੀ 60, 70, 80 ਹੈਗੀ ਸੀ। ਮੋਟਰਸਾਈਕਲ ਬਹੁਤ ਨਜਾਇਜ਼ ਤੇਜ਼ ਲਿਆ ਕੇ ਉਹਨੇ ਰੋਂਗ ਵਿੱਚ ਮਾਰਿਆ ਵੀ ਪਤਾ ਵੀ ਨਹੀਂ ਲੱਗਿਆ ਮੋਟਰਸਾਈਕਲ ਵਿੱਚ ਮਾਰੂਗਾ ਇਹ।
ਠੀਕ ਹੈ।
ਹਾਂਜੀ, ਤੇ ਸਾਡੀ ਮਾਤਾ ਦੇ ਸੱਟ ਵੱਜੀਆਂ ਜੀ, ਅਸੀਂ ਉਹਨਾਂ ਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ, ਦੇਖਦੇ ਹਾਂ ਅੱਗੇ ਕੀ ਕਾਰਵਾਈ ਹੈ।
ਠੀਕ ਹੈ। ਹੋਰ ਹੈਗਾ ਕੋਈ ਪਤਾ ਲੱਗਾ? ਸੋ ਦਰਸ਼ਕੋ, ਤੁਸੀਂ ਹਾਲਾਤ ਜਿਹੜੇ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਸੋ ਸੁਣਨ ਮੁਤਾਬਕ ਗੱਲ ਆਈ ਹੈ ਵੀ ਨਸ਼ੇੜੀ ਸੀਗਾ, ਨਸ਼ੇੜੀ ਦੇ ਲਿਆ ਕੇ ਸਿੱਧਾ ਗੱਡੀ ਦੇ ਵਿਚਕਾਰ ਹੈ ਜਿਹੜਾ ਮੋਟਰਸਾਈਕਲ ਮਾਰਿਆ ਹੈਗਾ। ਕਿਸ ਤਰ੍ਹਾਂ ਦੇ ਹਾਲਾਤ ਨੇ ਮੌਕੇ ਤੇ ਰੋਡ ਦੇ ਉੱਪਰ ਬਣੇ ਹੋਏ ਨੇ। ਨਸ਼ੇੜੀ ਜਿਹੜੇ ਸ਼ਰੇਆਮ ਰੋਡ ਦੇ ਉੱਪਰ ਘੁੰਮਦੇ ਹੋਏ ਤੁਹਾਨੂੰ ਨਜ਼ਰ ਆਏ ਨੇ। ਤਾਂ ਕਿ ਗੱਡੀ ਦੇ ਜਿਹੜੇ ਪਰਖੱਚੇ ਤੁਸੀਂ ਦੇਖੋ ਵੀ ਪੂਰੀ ਤਰ੍ਹਾਂ ਦੇ ਉੱਡ ਚੁੱਕੇ ਨੇ, ਪੂਰੀ ਜਿਹੜੀ ਗੱਡੀ ਖਤਮ ਹੋ ਚੁੱਕੀ ਹੈ ਅਗਲੇ ਪਾਸੋਂ। ਪਰ ਜਿਹੜਾ ਲਿਆ ਕੇ ਗੱਡੀ ਜਿਹਦੇ ਵਿੱਚ ਮਾਰੀ ਹੈ, ਉਹਦੇ ਹਾਲਾਤ ਵੀ ਸੁਣਨ ਮੁਤਾਬਕ ਆਇਆ ਵੀ ਉਹ ਵੀ ਗੰਭੀਰ ਜ਼ਖਮੀ ਹੈ ਰੂਪ ਵਿੱਚ।
ਕੋਈ ਨਾ। ਆਜੋ, ਆਜੋ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਾਖਲ ਰੋਡ ਦੀਆਂ, ਜਿੱਥੇ ਕਿ ਗੋਬਿੰਦਗੜ੍ਹ ਖੋਖਰ ਜਿਹੜਾ ਬੱਸ ਸਟੈਂਡ ਹੈ, ਉਹਦੇ ਲਾਗੇ ਜਿਹੜਾ ਇੱਕ ਐਕਸੀਡੈਂਟ ਹੋਇਆ ਹੈਗਾ। ਸੋ ਪੂਰੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਇੱਕ ਮੋਟਰਸਾਈਕਲ ਹੈ ਜਿਹੜਾ ਸੁਣਨ ਮੁਤਾਬਕ ਆਇਆ, ਜਿਹੜਾ ਸੁਣਨ ਮੁਤਾਬਕ ਗੱਲ ਦੱਸੀ ਜਾ ਰਹੀ ਹੈ ਵੀ ਗੱਡੀ ਦੇ ਵਿੱਚ ਲਿਆ ਕੇ ਜਿਹੜਾ ਮੋਟਰਸਾਈਕਲ ਮਾਰਿਆ ਗਿਆ ਹੈਗਾ, ਰੋਂਗ ਸਾਈਡ ਤੋਂ ਆ ਕੇ ਜਿਹੜਾ ਮੋਟਰਸਾਈਕਲ ਵਿੱਚ ਵੱਜਿਆ ਹੈਗਾ। ਜੋ ਸੁਣਨ ਮੁਤਾਬਕ, ਦੱਸਣ ਮੁਤਾਬਕ ਹੈ, ਜਿਹੜੀ ਗੱਡੀ ਦੇ ਮਾਲਕ ਨੇ ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਨਾਲ ਸਾਂਝੀ ਕੀਤੀ ਹੈ। ਸੋ ਲਾਈਵ ਤੁਸੀਂ ਦੇਖ ਰਹੇ ਹੋ।
ਉਹਦੇ
ਠੀਕ ਹੈ।
ਹੁਣ ਆਪਾਂ ਜੇ ਉਹ ਸਾਈਕਲ ਤੇ ਇਹਦਾ ਖੜਾ ਹੁੰਦਾ ਜੇ ਉੱਥੇ ਟੀਕੇ ਤੋਂ ਲਾਉਣਾ ਹੁੰਦਾ। ਇਹ ਕੌਣ ਦਾਖਲ ਹੋਇਆ, ਕਿਵੇਂ ਐਕਸੀਡੈਂਟ ਹੋਇਆ, ਫਿਰ ਕੋਈ ਪਰਚਾ ਨਹੀਂ, ਕੋਈ ਬਿਆਨ ਲਿਖੀ ਪਰਚਾ ਦਵਾਂਗੇ, ਕੀ ਕਰਾਂਗੇ।
ਚਲੋ ਉਹ ਤਾਂ ਇੰਨੀ ਕੀ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਕੇ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਰੋਡ ਨੂੰ ਕਲੀਅਰ ਕਰਾਉਣ ਦੀ ਕੋਸ਼ਿਸ਼ ਹੈ ਜਿਹੜਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਰੋਡ ਬਿਲਕੁਲ ਬਲੌਕ ਹੋਇਆ ਹੋਇਆ ਹੈਗਾ। ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀ ਗੱਡੀ ਹੈ ਬਿਲਕੁਲ ਰੋਡ ਦੇ ਵਿਚਕਾਰ ਖੜੀ ਹੈ।